ਬਾਬਾ ਸਾਹਿਬ ਤੇਰੀ ਸੋਚ ਤੇ।
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਤੁਹਾਡਾ ਕਿ ਮੈਨੂੰ ਇੱਥੇ ਬੁਲਾਇਆ ਤੁਸੀਂ, ਤੇ ਬੜੀ ਇੰਸਪੀਰੇਸ਼ਨ ਆ ਉਹ ਜਿਹੜਾ ਅਠਾਰਾਂ ਸੌ ਈਸਵੀ ਦਾ ਟਾਈਮ ਸੀਗਾ। ਅਸੀਂ ਸਭ ਜਾਣਦੇ ਹਾਂ ਕਿ ਜਿਹੜੀ ਆਪਣੀ ਫੀਮੇਲ ਸੀਗੀਆਂ, ਲੇਡੀ ਸੀਗੀਆਂ, ਉਹਨਾਂ ਲਈ ਕਿੰਨਾ ਔਖਾ ਸੀਗਾ। ਜੋ ਅਸੀਂ ਅੱਜ ਸਿਚੁਏਸ਼ਨ ਦੇਖਦੇ ਹਾਂ, ਹਰ ਇੱਕ ਸੈਕਟਰ ਦੇ ਵਿੱਚ ਜੋ ਲੇਡੀਜ਼ ਦੀ ਪਾਰਟਿਸਪੇਸ਼ਨ ਹੈਗੀ ਹੈ, ਚਾਹੇ ਉਹ ਐਜੂਕੇਸ਼ਨ ਸੈਕਟਰ ਆ, ਚਾਹੇ ਉਹ ਕੋਈ ਵੀ ਸੈਕਟਰ ਹੈਗਾ ਆ, ਤਾਂ ਉਹ ਅਮ, ਅ, ਸਵਿਤਰੀ ਬਾਈ ਫੂਲੇ ਜੀ ਦੀ ਦੇਣ ਹੈਗੀ ਆ, ਕਿਉਂਕਿ ਜਿਹੜਾ ਫਸਟ ਜਿਹੜਾ ਸਕੂਲ ਸੀਗਾ ਆਪਣਾ, ਉਹ ਵੀ ਇਹਨਾਂ ਦੀ ਬੜੀ ਅ, ਜਿਹੜਾ ਸਹਿਯੋਗ।
ਅ, ਮਾਂ ਸਵਿਤਰੀ ਬਾਈ ਫੂਲੇ ਜੀ ਦਾ ਜਿਹੜਾ ਹੈਗਾ ਇਹ ਇਨ- ਜਿਹੜੇ ਇੰਡੀਅਨ ਹੈਲਥ ਸਿਸਟਮ, ਆਪਣਾ ਐਜੂਕੇਸ਼ਨ ਸਿਸਟਮ ਹੈ, ਉਹ 'ਚ ਬਹੁਤ ਵੱਡਾ ਯੋਗਦਾਨ ਹੈ। ਉਹਨਾਂ ਨੇ ਔਰਤਾਂ ਦੀ ਜਿਹੜੀ ਐਜੂਕੇਸ਼ਨ ਲਈ ਜੋ ਸੰਘਰਸ਼ ਕੀਤਾ, ਉਹ ਮਤਲਬ ਕਿ ਹੋਰ ਕਿਸੇ ਨਾਲ ਵੀ ਉਹਦੀ ਤੁਲਨਾ ਨਹੀਂ ਕੀਤੀ ਜਾ ਸਕਦੀ। ਉਹਨੇ ਪੂਰੇ ਦੇ ਪੂਰੇ ਐਜੂਕੇਸ਼ਨ ਸਿਸਟਮ ਨੂੰ ਚੇਂਜ ਕਰ ਦਿੱਤਾ। ਇਹ ਉਹਨਾਂ ਦੀ ਹੀ ਦੇਣ ਹੈ ਕਿ ਅੱਜ ਅਸੀਂ ਦੇਖਦੇ ਹਾਂ ਕਿ ਜਿਹੜੀਆਂ ਸਾਡੇ ਸਮਾਜ ਦੀਆਂ ਜਾਂ ਜਨਰਲ ਹੋਣ, ਚਾਹੇ ਕੋਈ ਵੀ ਹੋਣ, ਜੋ ਵੂਮਨ ਹੈਗੀ ਹੈ, ਅੱਜ ਪੜ੍ਹ ਲਿਖ ਗਏ ਨੇ, ਬੜੇ ਬੜੇ ਅਹੁਦਿਆਂ ਤੇ ਬੈਠੇ ਨੇ, ਈਵਨ ਪ੍ਰਾਈਮ ਮਿਨਿਸਟਰ ਤੱਕ ਬਣਿਆ ਨੇ। ਤਾਂ ਮੈਂ ਸੋਚਦਾ ਇਹ ਮਾਤਾ ਸਵਿਤਰੀ ਬਾਈ ਫੂਲੇ ਜੀ ਦੀ ਦੇਣ ਨੇ। ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਇਸ ਉਹਨਾਂ ਦੇ ਜਨਮ ਦਿਨ ਦੀ ਵਧਾਈ ਦਿੰਦਾ ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਉਹਨਾਂ ਦੇ ਜੋ ਦੱਸੇ ਹੋਏ ਮਾਰਗ ਦੇ ਉੱਤੇ ਚੱਲਣ ਤੇ ਅਸੀਂ ਜਿਹੜੀ ਹੈਗਾ ਉਹਨਾਂ ਨੇ ਜਿਵੇਂ ਔਰਤਾਂ ਨੂੰ ਜੋ ਇੰਨੀ ਅਪਲਿਫਟਮੈਂਟ ਕੀਤੀ ਹੈਗੀ ਹੈ, ਉਹਨਾਂ ਨੂੰ ਜ਼ਰੂਰ ਯਾਦ ਕਰੀਏ ਤੇ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਦੇ ਇਸ ਮੁਬਾਰਕ ਦਿਨ ਤੇ ਮੈਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ, ਜਦੋਂ ਮਾਂ ਸਵਿਤਰੀ ਬਾਈ ਫੂਲੇ ਦਾ ਜਨਮ ਦਿਨ ਹੈ, ਔਰ ਉਹਨਾਂ ਦੇ ਨਾਲ ਮੈਂ ਮਾਂ ਫਾਤਮਾ ਸ਼ੇਖ ਨੂੰ ਵੀ ਯਾਦ ਕਰਦਾ ਹਾਂ, ਜਿਨ੍ਹਾਂ ਨੇ ਜਿਨ੍ਹਾਂ ਦੇ ਸਦਕਾ ਔਰ ਖਾਸ ਕਰ ਮਹਾਤਮਾ ਜੋਤੀਬਾ ਫੂਲੇ, ਜਿਨ੍ਹਾਂ ਨੇ ਆਪਣਾ ਪੂਰਾ ਜੀਵਨ ਬਲੀਦਾਨ ਕਰਤਾ ਸਮਾਜ ਸੁਧਾਰ ਲਈ। ਔਰ ਖਾਸ ਕਰ ਮੈਂ ਦੱਸਣਾ ਚਾਹੁੰਦਾ ਕਿ ਅੱਜ ਜਿਹੜੀ ਵੀ ਲੇਡੀ ਹੈ, ਕਿਸੇ ਵੀ ਵਰਗ ਦੀ ਹੈ, ਕਿਸੇ ਵੀ ਜਾਤ ਨਾਲ ਸੰਬੰਧ ਰੱਖਦੀ ਹੈ, ਉਹਨਾਂ ਲਈ ਜੇ ਸੰਘਰਸ਼ ਕੀਤਾ ਚਾਹੁੰਦੇ ਹੋ।
ਅੱਜ ਪਹਿਲਾਂ ਤਾਂ ਮੈਂ ਪੂਰੇ ਦੇਸ਼ ਵਾਸੀਆਂ ਨੂੰ ਸਵਿਤਰੀ ਬਾਈ ਫੁੱਲੇ ਜੀ ਦੇ ਜਨਮ ਦਿਨ ਤੇ ਬਹੁਤ ਬਹੁਤ ਮੁਬਾਰਕਾਂ ਦਿੰਦਾ, ਔਰ ਉੱਥੇ ਹੀ ਮੈਂ ਸਾਰੇ ਦੇਸ਼ ਵਾਸੀਆਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਸਵਿਤਰੀ ਬਾਈ ਫੁੱਲੇ ਜੀ ਉਹ ਪਹਿਲੇ ਇੱਕ ਔਰਤ ਹੋਏ ਹੈ ਜਿਨ੍ਹਾਂ ਨੇ ਇੱਕ ਇਤਿਹਾਸ ਰਚਿਆ ਹੈ, ਔਰ ਇਸ ਇਤਿਹਾਸ ਇਸ ਤਰੀਕੇ ਦੇ ਨਾਲ ਰਚਿਆ ਹੈ ਕਿ ਜਿਹੜਾ ਇਸਤਰੀ ਨੂੰ ਅੱਜ ਪੂਰੇ ਵਿਸ਼ਵ ਦੇ ਅੰਦਰ ਮਾਣ ਸਤਿਕਾਰ ਮਿਲ ਰਿਹਾ ਹੈ, ਉਹ ਮਾਣ ਸਤਿਕਾਰ ਮਿਲਣ ਦਾ।
ਆਦਿ ਧਰਮ ਸਮਾਜ ਵੱਲੋਂ Sri Anandpur Sahib ਦੀ ਪਵਿੱਤਰ ਧਰਤੀ ਤੇ ਦੁਨੀਆ ਦੀ ਸਭ ਤੋਂ ਵੱਡੀ ਸਮਾਜ ਸੁਧਾਰਕ, ਮੈਂ ਤਾਂ ਕਹੂੰਗਾ ਹਿੰਦੁਸਤਾਨ ਨਹੀਂ ਦੁਨੀਆ ਦੀ, ਮਾਤਾ ਸਵਿਤਰੀ ਬਾਈ ਫੂਲੇ ਦਾ ਜਿਹੜਾ ਜਨਮ ਦਿਨ ਮਨਾਉਣ ਦਾ ਜਿਹੜਾ ਤੁਸੀਂ ਉਪਰਾਲਾ ਕੀਤਾ ਹੈ, ਪਹਿਲਾਂ ਤਾਂ ਬਹੁਤ ਜ਼ਿਆਦਾ ਇਹਦੇ ਜਿਹੜੇ ਪ੍ਰਬੰਧਕ ਹੈ ਰਾਜ ਘਈ ਜੀ ਨੂੰ ਬਹੁਤ ਬਹੁਤ ਉਹਦੀਆਂ ਮੁਬਾਰਕਾਂ। ਔਰ ਅਸੀਂ ਮਾਤਾ ਸਵਿਤਰੀ ਬਾਈ ਫੂਲੇ ਨੂੰ ਸ਼ਰਧਾਂਜਲੀ ਭੇਂਟ ਕਰਦੇ। ਦੇਖੋ, ਅਜੋਕੀ ਔਰਤ ਦੀ ਜਿਹੜੀ ਸਥਿਤੀ ਹੈ, ਜੇ ਮਾਤਾ ਸਵਿਤਰੀ ਬਾਈ ਫੂਲੇ ਨਾ ਹੁੰਦੀ ਤਾਂ ਅੱਜ ਉਹ ਸਥਿਤੀ ਨਾ ਹੁੰਦੀ। ਦੇਸ਼ ਦੇ ਪ੍ਰਧਾਨ ਮੰਤਰੀ ਔਰਤ ਰਹਿ ਚੁੱਕੀ ਵੀ, ਦੇਸ਼ ਦੀ ਰਾਸ਼ਟਰਪਤੀ ਔਰਤ ਹੈ, ਦੇਸ਼ ਦੇ ਵੱਖ-ਵੱਖ ਪ੍ਰਸ਼ਾਸਨਿਕ ਅਹੁਦਿਆਂ ਤੇ।
ਡਾਕਟਰ ਸਾਹਿਬ ਆਜੋ, ਆਜੋ, ਸਾਰੇ ਆਜੋ, ਆਜੋ, ਆਜੋ ਭਾਈ, ਆਜੋ, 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 ਸੁਨੀਲ ਜੀ ਆਜੋ, ਆਓ ਸਰ।
ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ।